ਤੇ ਇਹਦਾ 2016 ਦੇ ਆਸ-પાસ ਮੈਰਿਜ ਹੋਈ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮੈਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲਿਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਨੂੰਨ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫੇਰੇ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆ ਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਉੱਥੇ ਡੇਗੀ ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਹੀ ਮੰਝੇ ਤੇ ਤੇ ਉੱਠਣ ਹੀ ਲੱਗੇ ਤੇ ਉਹ ਉਹਨਾਂ ਨੂੰ ਗੋਲੀ ਮਾਰ ਦਿੱਤੀ ਆਪਣੇ ਆਪਣੇ ਆਪ ਗੋਲੀ ਮਾਰਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਹੈ ਜਿਹਦੇ ਘਰ ਹੈ ਕਹਿੰਦਾ ਘਰ ਹੀ ਪੈਂਦੀ ਹੈ ਹਾਂਜੀ ਇਹ ਖੁੱਦ ਦਾ ਘਰ ਹੀ ਦਾ ਖੁੱਦ ਦਾ ਫਲੈਟ ਹੈ ਹਾਂਜੀ ਹਾਂਜੀ ਗੁਰਪ੍ਰੀਤ ਦੇ ਖੁੱਦ ਦਾ ਫਲੈਟ ਹੀ ਇਹ ਇੱਥੇ ਆ ਕੇ ਲੁਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰਡ ਕਰ ਦੇ ਇਹਨੇ ਕਿਹਾ মিডিਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੋ ਸਾਡੀ ਖੁਦ ਵੀ ਕਰ ਲਿਆ ਹਾਂਜੀ ਹਾਂਜੀ ਯਾ ਜਿਹੜਾ ਜਿਹੜਾ ਇਹਦਾ ਨਾਮ ਗੁਪੀਤ ਸਿੰਘ ਹੈ ਆ ਡਾਲੀਆ ਮਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਬਈ ਰਹਿਣ ਵਾਲਾ ਹੈਗਾ ਆ ਐਕਸਿਬਿਸ਼ਨ ਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਉੱਥੇ ਹੈ ਕੰਮ ਕਰੇ ਅਸੀਂ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ੍ਹ ਤੋਂ ਵਾਪਸ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੋ ਰਿਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ ਡੀਐਸਪੀ ਦਿਨਾਨਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਡੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੀ ਹੈਗੀ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਜੀ ਟੀਮ ਐਸਐਸਡੀ ਐਸਓਜੀ ਦੀ ਜਿਹੜੀ ਟੀਮ ਹੈਗੀ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਆਰਡੀਨੇਟ ਸਰਚ ਜਿਹੜਾ ਹੈਗਾ ਕੌਮਬਿੰਗ ਆਪਰੇਸ਼ਨ ਕੀਤਾ ਥੈਨ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਅੰਡ ਇਨਾਂ ਨੇ ਜਦੋਂ ਇਹਦੇ ਪਤਾ ਚਲਿਆ ਤੁਸੀਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕਲੋਜ਼ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਨਫਰਚਨਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਦਿੱਤੀ ਇੱਕ ਬਹੁਤ ਹੀ ਸਾਂਝੀ ਗੱਲ ਸਰ ਜੀ ਜੀ ਸਰ ਇੱਕ ਕਿਸਮ ਦੇ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਸਿਕਾਪੇਗਾ ਕਿ ਲੋਕੀ ਦਾ ਕੀ ਕਾਰਨ ਸੇ ਮਾਰਨ ਦਾ ਦੇਖੋ ਦੇਖੋ ਇਹ ਜੋ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਹੇ ਹੈਗੇ ਬਟ ਪ੍ਰਾਇਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਅਜਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗੇ ਕਿ ਸ਼ਾਇਦ ਨੰਬਰ ਸੀ ਮਡੀ ਵੀ ਆਈ ਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਕੁਆਲਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸ਼ਰਿੰਡਰ ਕਰ ਆਪਣੇ ਸੇਕੋਲੀ ਮਾਰੀ ਨੇ ਸਾਰੀ ਜੱਤੋ ਗਈ ਦੀ ਜੀ ਜੀ ਅੱਛਾ ਸੇਕੋਲੀ ਮਾਰੀ ਨੇ ਆਪਣੇ ਕੋਲ ਤਬ ਉਹ ਅਸੀਂ ਅਸੀਂ ਇਸ ਥੀਮ ਨੂੰ ਇਨਵੈਸਟੀਗੇਟ ਕਰੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਜਿਹੜਾ ਹੈਗਾ ਉਹ ਦਾ ਕਾਰਨ ਕੀ ਲੱਗਾ ਵੀ ਸਸਨ ਸਰਪਤ ਦੇ ਦੇਖੋ অলਰੈਡੀ ਲਿਟੀਗੇਸ਼ਨ ਜਿਹੜਾ ਹੈਗਾ ਇਹ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲਦੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਡਿਸਪਿਊਟ ਹੈ ਇਸ ਕਰਕੇ ਜਿਹੜਾ ਹੈਗਾ ਉਹ ਬੜਾ ਅਨਫੋਰਚੁਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਸਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈ ਕਿਉਂਕਿ ਇਮੀਡੀਏਟਲੀ ਕਿਉਂਕਿ ਇਹ ਵੀ ਐਸੀ ਏਰੀਆਸ ਆ ਕੇ ਜਿਹੜੀ ਕੋਈ ਹੋਰ ਫਰਦਰ ਡ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਨ ਕੀਤਾ ਹੈਗਾ ਐਂਡ ਪੂਰਾ ਕਨਿਨਸ ਕੀਤਾ ਅਨਫੋਰਚਨਟਲੀ ਦੀ ਡੈਥ ਹੋ ਗਈ ਬਟ ਕੋਈ ਵੀ ਤਰੀਕੇ ਦਾ ਉਹ ਸਟਰ ਡੈਮੇਜ ਹੈ ਉਹ ਨਹੀਂ ਹੋ ਸਕਿਆ ਜੀ ਉਹਦੇ